ਅੱਜ ਫਿਰ ਅਸੀਂ ਕਹਾਂਗੇ ਅੱਜ ਬੰਦੇ ਨੇ ਆਪਣੇ ਕੰਟਰੋਲ ਦੂਜਿਆਂ ਨੂੰ। ਕੋਈ ਦੂਜਾ ਤਾਰੀਫ ਕਰਦੇ ਬੰਦਾ ਖੁਸ਼ ਹੋ ਜਾਂਦਾ, ਕੋਈ ਦੂਜਾ ਬੁਰਾ ਬੋਲਦੇ ਬੰਦਾ ਦੁਖੀ ਹੋ ਜਾਂਦਾ ਹੈ, ਕੋਈ ਦੂਜਾ ਐਦਾਂ ਕਰ ਦੇਵੇ ਤਾਂ ਬੰਦਾ ਕਹਿੰਦਾ ਵਾਹ ਵਾਹ, ਕੋਈ ਦੂਜਾ ਉੱਦਾਂ ਕਰ ਦੇਵੇ ਬੰਦਾ ਹਾਏ ਹਾਏ। ਯਾਨੀ ਅੱਜ ਦੂਜੇ ਦੇ ਹੱਥ ਵਿੱਚ ਬੰਦੇ ਨੇ ਆਪਣੀ ਜ਼ਿੰਦਗੀ ਦੀ ਡੋਰ ਫੜਾਈ ਹੋਈ ਹੈ। ਭਾਈ ਮੈਂ ਤਾਂ ਪਤੰਗ ਹੈ, ਤੂੰ ਤੁਣਕਾ ਜਿੱਦਾਂ ਦੇਣਾ ਮੈਂ ਉੱਦਾਂ ਹੀ ਘੁੰਮੀ ਜਾਣਾ। ਸੋਚ ਕੇ ਦੇਖੋ, ਇਦਾਂ ਹੈ ਜਾਂ ਨਹੀਂ? ਇੱਦਾਂ ਕਦੀ ਹੋ ਸਕਦਾ ਕੋਈ ਤੁਹਾਡੀ ਤਾਰੀਫ ਕਰੇ ਤਾਂ ਵੀ ਤੁਸੀਂ ਸ਼ਾਂਤ ਹੋ, ਕੋਈ ਤੁਹਾਨੂੰ ਗਾਲੀ ਕੱਢੇ ਤਾਂ ਵੀ ਤੁਸੀਂ, ਭਾਈ ਕੀ ਗੱਲ, ਤੈਨੂੰ ਫਰਕ ਨਹੀਂ ਪੈਂਦਾ? ਉਹ ਫਰਕ ਕਿੱਦਾਂ ਪਵੇ? ਇਹ ਮੇਰਾ ਚੁਣਾਵ ਹੈ, ਜਦੋਂ ਦਿਲ ਕਰੂੰ ਖੁਸ਼ ਹੋਊਂਗਾ, ਜਦੋਂ ਦਿਲ ਕਰੂੰ ਗੁੱਸੇ ਹੋਊਂਗਾ। ਤੇਰੇ ਕਹਿਣ ਤੇ ਥੋੜੀ ਕਿ ਤੂੰ ਗਾਲੀ ਕੱਢੀ ਗੁ- ਗੁੱਸੇ ਹੋ ਜਾਵਾਂ, ਤੂੰ ਤਾਰੀਫ ਕੀਤੀ ਖੁਸ਼ ਹੋ ਜਾਵਾਂ। ਤਾਂ ਹੀ ਤਾਂ ਕਹਿੰਦੇ ਆ ਨਾ ਕਿ ਅਗਰ ਆਪਣੀ ਮੰਜ਼ਿਲ ਨੂੰ ਪਾਣਾ ਹੈ, ਪਰਮਾਤਮਾ ਨੂੰ ਪਾਣਾ ਹੈ ਜਾਂ ਦੁਨੀਆ ਤੇ ਕਾਮਯਾਬ ਹੋਣਾ ਹੈ, ਤਾਂ ਸਾਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ, ਕਿਉਂਕਿ ਚਾਹੇ ਕਾਰੋਬਾਰ ਵੀ ਹੋਵੇ ਨਾ, ਉੱਥੇ ਵੀ ਬੰਦੇ ਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਪੈਣਾ, ਕਿਉਂਕਿ ਕਈ ਇਦਾਂ ਦੇ ਆਣਗੇ ਜਿਹੜੇ ਤੁਹਾਨੂੰ ਬੁਰਾ ਬੋਲਣ ਵਾਲੇ ਹੋਣਗੇ, ਤਾਂ ਜੇ ਉਹਨਾਂ ਨਾਲ ਲੜਦੇ ਫਿਰੋਂਗੇ ਤਾਂ ਤੁਸੀਂ ਤਰੱਕੀ ਕਦੀ ਕਰ। ਅਗਰ ਤਰੱਕੀ ਕਰਨੀ ਹੈ ਤਾਂ ਜਿੱਦਾਂ ਦੱਸਿਆ ਜਾਂਦਾ ਹੈ ਕਿ ਪੂਰੀ ਦੁਨੀਆ ਜੀਤ ਹੈ ਸਕਤੇ ਅੱਛਾਈ ਔਰ ਪਿਆਰ ਸੇ। ਦੁਨੀਆ ਨੂੰ ਕਿੱਦਾਂ ਜਿੱਤ ਸਕਦੇ ਆ? ਸੋਚ ਕੇ ਦੇਖੋ। ਜਿੱਦਾਂ ਮੌਲਾਨਾ ਰੂਮੀ ਕਹਿੰਦੇ ਨਾ ਕਿ ਇੱਕ ਦਿਨ ਮੈਂ ਜਾ ਰਿਹਾ ਸੀ, ਰਸਤੇ 'ਚ ਕੁੱਤਾ ਭੌਂਕ ਰਿਹਾ ਸੀ। ਇੱਕ ਆਦਮੀ ਆਇਆ, ਉਹਨਾਂ ਡੰਡਾ ਚੱਕਿਆ, ਕੁੱਤੇ ਦੇ ਮਾਰਿਆ। ਜਦੋਂ ਡੰਡਾ ਚੱਕ ਕੇ ਕੁੱਤੇ ਦੇ ਮਾਰਿਆ, ਕੁੱਤਾ ਹੋਰ ਗੁਰਰਾ ਕੇ ਉਹਦੇ ਵੱਲ ਆਇਆ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਿਸੇ ਨੂੰ ਡੰਡਾ ਦਿਖਾਵਾਂਗੇ ਤਾਂ ਅਗਲੇ ਨੇ। ਕਹਿੰਦਾ ਫਿਰ ਮੈਂ ਗਿਆ, ਮੈਂ ਉਸ ਕੁੱਤੇ ਨੂੰ ਇੱਕ ਰੋਟੀ ਪਾਈ, ਮੈਂ ਉਸ ਕੁੱਤੇ ਨੂੰ ਰੋਟੀ ਪਾਈ, ਉਹ ਕੁੱਤਾ ਭੌਂਕਣਾ ਬੰਦ ਕਰਕੇ ਰੋਟੀ ਖਾ ਕੇ ਮੇਰੇ ਪੈਰਾਂ 'ਚ ਆ ਕੇ ਮੇਰੇ ਪੈਰ ਚੱਟਣ ਲੱਗ ਗਿਆ। ਫਰਕ ਕੀ ਹੈ? ਇੱਕ ਨੇ ਡੰਡਾ ਦਿਖਾਇਆ, ਜਿਹੜਾ ਡੰਡਾ ਦਿਖਾਏਗਾ ਨਫ਼ਰਤ ਹੀ ਪਾਏਗਾ, ਜਿਹੜਾ ਪਿਆਰ ਦਿਖਾਏਗਾ ਕਿਉਂ? ਤੁਸੀਂ ਵੀ ਕਿਸੇ ਗਲੀ ਦੇ ਅਵਾਰਾ ਕੁੱਤੇ ਨੂੰ ਰੋਟੀ ਪਾਣੀ ਸ਼ੁਰੂ ਕਰ ਦਿਓ, ਜਦੋਂ ਤੁਹਾਨੂੰ ਦੇਖੇਗਾ ਪੂੰਛ ਹਿਲਾਉਂਦਾ ਤੁਹਾਡੇ। ਬੇਸ਼ੱਕ ਤੁਸੀਂ ਸਾਡਾ ਨਹੀਂ ਹੈ, ਜਾਣਦੇ ਵੀ ਨਹੀਂ ਹੋ ਤੁਸੀਂ, ਪਹਿਲੀ ਵਾਰ ਉਹ ਕੁੱਤੇ ਨੂੰ ਮਿਲ ਰਹੇ ਹੋ, ਕੋਈ ਖਾਣ ਨੂੰ ਪਾ ਦਿਓ, ਉਹ ਕੁੱਤਾ ਤੁਹਾਡੇ ਪਿੱਛੇ ਪਿੱਛੇ ਹੋਏਗਾ, ਕਿਉਂਕਿ ਪਿਆਰ ਨੂੰ ਜਾਨਵਰ ਵੀ ਸਮਝਦੇ ਹੈ। ਤਾਂ ਹੀ ਕਹਿੰਦੇ ਸਾਰੀ ਦੁਨੀਆ ਜੀਤ ਹੈ ਸਕਤੇ ਅੱਛਾਈ ਔਰ ਪਿਆਰ ਸੇ, ਪਾਸ ਹੈ ਜੋ ਉਹ ਖੋ ਜਾਤਾ ਹੈ ਨਫ਼ਰਤ ਕ੍ਰੋਧ ਹੰਕਾਰ ਸੇ। ਤੁਹਾਡੇ ਕੋਲ ਜੋ ਕੋ ਮਰਜ਼ੀ ਹੋਵੇ, ਟੌਪ ਦੀ ਚੀਜ਼ ਵੀ ਕੋਲ ਹੋਵੇ ਨਾ, ਅਗਰ ਕ੍ਰੋਧ ਕਰੀਏ, ਨਫ਼ਰਤ ਕਰੀਏ, ਹੰਕਾਰ ਕਰੀਏ, ਤਾਂ ਜੋ ਪਾਸ ਹੈ ਉਹ ਵੀ ਚਲਾ। ਹੁਣ ਰਾਵਣ ਦੇ ਕੋਲ ਕਿੰਨਾ ਕੁਛ ਸੀ, ਦੁਰਯੋਧਨ ਕੋਲ ਕਿੰਨਾ ਕੁਛ ਸੀ, ਚਲਾ ਗਿਆ ਕਿ ਨਹੀਂ ਸਾਰਾ ਕੁਛ? ਅਗਰ ਹੰਕਾਰ ਨਾ ਹੁੰਦਾ, ਕ੍ਰੋਧ ਨਾ ਹੁੰਦਾ, ਸ਼ਾਂਤੀ ਹੁੰਦੀ, ਪਿਆਰ ਹੁੰਦਾ, ਤਾਂ ਫਿਰ ਪੂਰਾ ਸੰਸਾਰ ਉਹਨਾਂ ਦੇ ਨਾਲ ਹੋਣਾ ਸੀ, ਜੈ ਜੈਕਾਰ ਹੋਣੀ ਸੀ। ਇਸ ਕਰਕੇ ਅੱਜ ਆਪਣੇ ਆਪ ਨੂੰ ਵੀ ਦੇਖੋ। ਅੱਜ ਬੰਦਾ ਕਹਿੰਦਾ ਮੇਰਾ ਰਿਸ਼ਤਾ ਹੋ ਗਿਆ ਪਰ ਮੈਂ ਕ੍ਰੋਧੀ ਆ, ਹੰਕਾਰੀ ਆ, ਮੈਂ ਨਾ ਹਰ ਵੇਲੇ ਗਾਲੀ ਗਲੋਚ ਕਰਦਾ ਹਾਂ, ਤਾਂ ਉਹ ਰਿਸ਼ਤੇ ਵੀ ਟੁੱਟ।
ਬੱਚੇ ਨੂੰ ਵੀ ਹਰ ਵੇਲੇ ਨਾ ਗਾਲਾਂ ਕੱਢੀ ਜਾਓ, ਮਾਰੀ ਜਾਓ, ਤਾਂ ਬੱਚਾ ਵੀ ਕਹਿੰਦਾ ਹੈ ਨਹੀਂ ਮੇਰਾ ਪੇ, ਚੱਲਾਂ ਮੈਂ ਘਰ ਛੱਡ ਕੇ। ਯਾਨੀ ਆਪਣੇ ਵੀ ਦੂਰ ਉਦੋਂ ਹੋ ਜਾਂਦੇ ਆ ਜਦੋਂ ਹੰਕਾਰ, ਕ੍ਰੋਧ ਔਰ ਨਫ਼ਰਤ ਹੋਵੇ। ਤਾਂ ਜੇ ਅਸੀਂ ਕਿਸੇ ਨੂੰ ਨਹੀਂ ਵੀ ਜਾਣਦੇ, ਅਗਰ ਸਾਡੇ ਸੁਭਾਅ ਅੱਛਾ ਹੈ, ਅਸੀਂ ਅੱਛਾ ਕਰਮ ਕਰਦੇ ਹਾਂ, ਨੇਕੀਆਂ ਕਰਦੇ ਹਾਂ, ਅੱਛਾ ਬੋਲ ਬੋਲਦੇ ਹਾਂ, ਤਾਂ ਅਸੀਂ ਬੇਗਾਨਿਆਂ ਨੂੰ ਵੀ ਆਪਣਾ। ਇਸ ਕਰਕੇ ਦੇਖੋ, ਅਗਰ ਪੂਰੀ ਦੁਨੀਆ ਨੂੰ ਜਿੱਤਣਾ ਹੈ ਨਾ, ਤਾਂ ਫਿਰ ਕਿੱਦਾਂ ਜਿੱਤ ਸਕਦੇ ਹਾਂ? ਪੂਰੀ ਦੁਨੀਆ ਜੀਤ ਹੈ ਸਕਤੇ। ਕਿੱਦਾਂ ਜਿੱਤ ਸਕਦੇ ਹਾਂ? ਅੱਛਾਈ ਔਰ ਸੋ ਅੱਜ ਤੋਂ ਅੱਛੇ ਬਣੋ, ਸਭ ਨਾਲ ਅੱਛਾ ਕਰੋ, ਸਭ ਨਾਲ ਪਿਆਰ ਨਾਲ ਬੋਲੋ, ਸਭ ਦੀ ਰਿਸਪੈਕਟ ਕਰੋ। ਤੁਸੀਂ ਜਿਹਨੂੰ ਵੀ ਪਿਆਰ ਨਾਲ ਬੁਲਾਓਗੇ, ਇੱਜ਼ਤ ਦੋਗੇ, ਰਿਸਪੈਕਟ ਕਰੋਗੇ, ਉਹਦਾ ਦਿਲ ਸਮਝ ਲਓ ਜਿ- ਜਿੱਤ ਲਿਆ ਤੁਸੀਂ, ਉਹ ਤੁਹਾਡਾ ਹੋ ਗਿਆ। ਤਾਂ ਜਿਹਨੂੰ ਤੁਸੀਂ ਗਾਲੀ ਦੇ ਦਿੱਤੀ ਨਾ, ਜਿਹਨੂੰ ਤੁਸੀਂ ਨਫ਼ਰਤ ਕਰਨੀ ਸ਼ੁਰੂ ਕਰਤੀ, ਗਾਲੀ ਦੇਣੀ ਸ਼ੁਰੂ ਕਰ ਦਿੱਤੀ, ਕ੍ਰੋਧ ਕਰਨਾ ਸ਼ੁਰੂ ਕਰ ਦਿੱਤਾ, ਉਹ ਜਿੰਨਾ ਮਰਜ਼ੀ ਤੁਹਾਡੇ ਨੇੜੇ ਹੋਵੇ, ਉਹਨੇ ਇੱਕ ਦਿਨ ਦੂਰ ਹੋ ਹੀ ਜਾਣਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ ਤੁਸੀਂ। ਇਸ ਲਈ ਹੰਕਾਰ ਤੋਂ ਬਚੀਏ, ਨਫ਼ਰਤ ਤੋਂ ਬਚੀਏ, ਕ੍ਰੋਧ ਤੋਂ ਬਚੀਏ ਔਰ ਆਪਣੇ ਜੀਵਨ 'ਚ ਅੱਛਾਈ ਲਿਆਈਏ, ਆਪਣੇ ਜੀਵਨ 'ਚ ਪਿਆਰ ਲਿਆਈਏ ਔਰ ਆਪਣੇ ਅੰਦਰ ਬੈਠੀ ਹੋਈ ਸ਼ਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਜੀਵਨ ਦਾ, ਖੁਸ਼ੀਆਂ ਦਾ, ਆਨੰਦ ਦਾ ਕੰਟਰੋਲ ਸਾਡੇ ਉਰੇ ਕਿੱਦਾਂ ਆਣਾ ਹੈ। ਹੁਣ ਆਈਏ ਬਾਬਾ ਆਪਣੇ ਫਰੀਦ ਸਾਬਰੀ ਦੀ ਗੱਲ ਹੁਣ ਸਮਝ ਲਈਏ, ਫਿਰ ਸਤਸੰਗ ਨੂੰ ਸਮਾਪਤ ਵੀ ਕਰਨਾ ਹੈ। ਫਰੀਦ ਸਾਬਰੀ ਕੀ ਕਹਿੰਦੇ ਆਪਣੇ ਕਲਾਮ 'ਚ ਕਿ ਦਿਲ ਨੂੰ ਕਿੱਥੇ ਲਗਾਉਣਾ ਚਾਹੀਦਾ ਹੈ? ਕਿਉਂਕਿ ਜਿੱਦਾਂ ਦੱਸਿਆ ਨਾ, ਦਿਲ ਲਗਾਉਣ ਨੂੰ ਜਗ੍ਹਾ ਤਾਂ ਦੁਨੀਆ ਤੇ ਬਹੁਤ ਹੈ, ਕਿਤੇ ਵੀ ਬੰਦਾ ਦਿਲ ਲਾ ਸਕਦਾ ਹੈ। ਪਰ ਉਹ ਕਹਿੰਦੇ ਹੈ ਕਿ ਅਗਰ ਅੱਜ ਤੇਰਾ ਦਿਲ ਦੁਨੀਆ ਨਾਲ ਲੱਗਾ ਹੈ, ਸੰਸਾਰ ਨਾਲ ਲੱਗਾ ਹੈ, ਪਦਾਰਥਾਂ ਨਾਲ ਲੱਗਾ ਹੈ, ਤਾਂ ਚੈੱਕ ਕਰ ਤੇਰੇ ਜੀਵਨ 'ਚ ਸਕੂਨ ਹੈ, ਖੁਸ਼ੀ ਹੈ, ਆਨੰਦ ਹੈ, ਸ਼ਾਂਤੀ ਹੈ। ਅਗਰ ਨਹੀਂ ਹੈ ਤਾਂ ਹੁਣ ਇਹ ਦਿਲ ਨੂੰ ਥੋੜਾ ਇੱਧਰ ਲਾ ਕੇ ਦੇਖ। ਕਿੱਧਰ ਲਾ ਕੇ ਦੇਖ? ਕੀ ਕਹਿੰਦੇ ਆਓ ਸਮਝੀਏ। ਫਰੀਦ ਸਾਬਰੀ ਦੱਸਦੇ ਹੈ ਕਿ फकीरों की सोहबत और खुदा की इबादत से दिल को लगाकर तो देखो। ਦੋ ਗੱਲਾਂ ਕਹੀਆਂ ਇੱਥੇ, ਫਕੀਰਾਂ ਦੀ ਸੋਹਬਤ, ਜਿੱਦਾਂ ਅੱਜ ਬੈਠੇ ਹੋ ਨਾ, ਜਿੱਥੇ ਫਕੀਰ ਬੈਠੇ ਆ, ਰੱਬ ਦਾ ਗੁਣਗਾਨ ਕਰਨ ਵਾਲੇ ਰੱਬ ਦੇ ਪਿਆਰੇ ਬੈਠੇ ਐ, ਕਹਿੰਦੇ ਉੱਥੇ ਦਿਲ ਲਾ ਕੇ ਦੇਖ। ਅੱਜ ਬੰਦਾ ਕਹਿੰਦਾ ਮੇਰਾ ਦਿਲ ਕਰਦਾ ਫਿਲਮ ਦੇਖਣ ਜਾਵਾਂ, ਮੇਰਾ ਦਿਲ ਕਰਦਾ ਫਲਾਨੀ ਚੀਜ਼ ਦੇਖਣ ਜਾਵਾਂ, ਮੇਲਾ ਦੇਖਣ ਜਾਵਾਂ। ਤਾਂ ਜਿਹਨਾਂ ਦਿਲ ਸਤਸੰਗ ਨਾਲ ਫਕੀਰਾਂ ਨਾਲ ਲਗਾ, ਉਹਦਾ ਦਿਲ ਕਰਦਾ ਸਤਿਗੁਰ ਦਾ ਦਰਸ਼ਨ ਕਰਨ ਜਾਵਾਂ, ਮੈਂ ਆਪਣੇ ਮੁਰਸ਼ਿਦ ਦੇ ਕੋਲ ਜਾਵਾਂ, ਉਹ ਫਕੀਰਾਂ ਦੇ ਕੋਲ ਬੈਠਾ, ਉਹਨਾਂ ਦੇ ਵਚਨ ਸੁਣਾਂ, ਸਤਸੰਗ ਸੁਣਾਂ ਮੈਂ, ਕਿਉਂਕਿ ਉਹਨਾਂ ਨੂੰ ਪਤਾ ਹੈ ਫਕੀਰਾਂ ਨਾਲ ਦਿਲ ਲਾਵਾਂਗੇ ਤਾਂ ਜਿਹੜਾ ਫਕੀਰਾਂ ਨਾਲ ਦਿਲ ਲਾਏਗਾ ਉਹੀ ਰੱਬ ਦੀਆਂ ਰਹਿਮਤਾਂ ਨੂੰ ਪਾਏਗਾ, ਕਿਉਂਕਿ ਰੱਬ ਦੀਆਂ ਰਹਿਮਤਾਂ ਤੱਕ ਜਾਣ ਵਾਲਾ ਮਾਰਗ ਹੀ ਇਹ। ਇਸ ਲਈ ਫਰੀਦ ਸਾਹਿਬ ਨੇ ਕਿਹਾ फकीरों की सोहबत और खुदा की इबादत से दिल लगा कर तो देखो। ਕਹਿੰਦੇ ਕਦੀ ਲਾ ਕੇ ਦੇਖਿਆ ਦਿਲ? ਗੱਲ ਤਾਂ ਇਹੀ ਹੈ ਕਿ ਬੰਦੇ ਨੇ ਜਿੱਥੇ ਦਿਲ ਲਾਣਾ ਚਾਹੀਦਾ ਉੱਥੇ ਹਾਲੇ ਤੱਕ ਦਿਲ ਲਾਣਾ ਸਿੱਖਿਆ ਹੀ ਨਹੀਂ ਬੰਦੇ ਨੇ। ਦਿਲ ਹੀ ਦੁਨੀਆ ਨਾਲ ਲਾਇਆ ਹੋਇਆ। ਕੋਈ ਕਹਿੰਦਾ ਮੈਂ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦਾ, ਕੋਈ ਕਹਿੰਦਾ ਚਿੱਟੇ ਤੋਂ ਬਿਨਾਂ ਨਹੀਂ ਰਹਿ ਸਕਦਾ, ਕੋਈ ਕਹਿੰਦਾ ਕਾਲੇ ਤੋਂ ਬਿਨਾਂ ਨਹੀਂ ਰਹਿ ਸਕਦਾ। ਸਮਝਦੇ ਹੋ ਕਿ ਕਈ ਨਸ਼ੇ ਆ, ਕਾਲਾ, ਚਿੱਟਾ, ਪੀਲਾ। ਸੋ ਕਈ ਦੁਨੀਆ ਦਾ ਕਹਿੰਦੇ ਪਦਾਰਥਾਂ ਤੋਂ ਬਿਨਾਂ ਨਹੀਂ ਰਹਿ ਸਕਦੇ, ਉਸ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ ਕਿੱਥੇ ਤੱਕ ਅਸੀਂ ਕਿਹਨਾਂ ਚੀਜ਼ਾਂ ਨਾਲ ਦਿਲ ਲਾ ਰਹੇ ਹਾਂ ਜਿੱਥੋਂ ਦਰਦ, ਪਰੇਸ਼ਾਨੀਆਂ, ਬਿਮਾਰੀਆਂ ਹੀ ਮਿਲਦੀਆਂ। ਸੋ ਦਿਲ ਲਾਣਾ ਹੈ ਤਾਂ ਉੱਥੇ ਲਾਓ ਜਿਹੜੇ ਜ਼ਿੰਦਗੀ ਨੂੰ ਬਿਹਤਰ ਅਗਰ ਜ਼ਿੰਦਗੀ ਬਿਹਤਰ ਬਣਨੀ ਹੈ ਤਾਂ ਜਗ੍ਹਾ ਦਿਲ ਵੀ ਬਿਹਤਰ ਜਗ੍ਹਾ ਹੀ ਲਾਣਾ ਪੈਣਾ ਹੈ। ਇਹ ਲਈ ਕਹਿੰਦੇ ਆ ਕਿ फकीरों की सोहबत और खुदा की इबादत से दिल। ਸੋ ਅੱਜ ਤੋਂ ਲਗਾਣ ਇਹ ਦੇਖਣਾ ਵੀ ਹੈ, ਤੁਸੀਂ ਸੁਣਨਾ ਹੀ ਨਹੀਂ ਹੈ, ਕਿਉਂਕਿ ਜਿਹੜੀ ਗੱਲ ਕਹੀ ਨਾ ਉਹ ਮੰਨਾਂਗੇ, ਉਹ ਤੇ ਚੱਲ ਅਮਲ ਕਰਾਂਗੇ ਤਾਂ ਅਸਰ ਫੇਰ ਹੀ ਹੋਣਾ ਹੀ ਹੈ, ਉਹਦਾ ਪੱਕਾ ਹੀ ਹੋਣਾ ਹੈ, ਕਿਉਂਕਿ ਅਮਲ ਕਰਾਂਗੇ ਤਾਂ ਅਸਰ ਹੋਣਾ ਹੀ ਹੈ। ਇਸ ਲਈ फकीरों की सोहबत और खुदा की इबादत से दिल लगाकर तो देखो, वो जिंदगी खूबसूरत बन जाएगी, जिंदगी खूबसूरत बन जाएगी। जरा डर, चिंता और भरमों के जालों को हटाकर देखो। ਕਿਉਂਕਿ ਘਰ ਕਦੋਂ, ਹੁਣ ਘਰ 'ਚ ਜਾਲੇ ਲੱਗੇ ਹੋਣ, ਬੰਦਾ ਦਰਵਾਜ਼ਾ ਖੋਲੇ, ਇੱਥੇ ਵੀ ਜਾਲੇ ਲੱਗੇ ਹੋਏ ਆ, ਉੱਥੇ ਵੀ ਜਾਲੇ ਲੱਗੇ ਹੋਏ ਆ, ਕਿਉਂਕਿ ਕਿੰਨੇ ਦਿਨਾਂ ਬਾਅਦ ਦਰਵਾਜ਼ਾ ਖੋਲੋ ਤਾਂ ਮੱਕੜੀਆਂ ਕਈ ਜਗ੍ਹਾ ਜਾਲੇ, ਘਰ ਦੇ ਚੂਹੇ, ਕੋਕਰੋਚ, ਮੱਖੀਆਂ, ਮੱਛਰ ਕਈ, ਤਾਂ ਘਰ ਚੰਗਾ ਲੱਗੇਗਾ ਫਿਰ? ਸੋਹਣਾ ਲੱਗੇਗਾ? ਕਿਉਂਕਿ ਘਰ ਉਦੋਂ ਹੀ ਵਧੀਆ ਲੱਗਦਾ ਜਦੋਂ ਸਾਫ਼ ਸਫਾਈ ਹੋਵੇ। ਜਦੋਂ ਘਰ ਸਾਫ਼ ਹੋਵੇ ਨਾ, ਜਾਲੇ ਜੁਲੇ ਐਨ ਸਫਾਈ ਹੋਵੇ। ਦੀਵਾਲੀ ਆਂਦੀ, ਬੰਦਾ ਕਿੱਦਾਂ ਸਫਾਈ ਕਰਦਾ ਹੈ? ਘਰ ਨੂੰ ਚਮਕਾ ਦਿਓ, ਅੰਦਰੋਂ ਬਾਹਰੋਂ ਸਾਫ਼ ਕਰ ਦਿਓ। ਤੇ ਅਸੀਂ ਕਹਾਂਗੇ ਦੀਵਾਲੀ ਵਾਲੇ ਦਿਨ ਹੀ ਨਾ ਕਰਿਆ ਕਰੋ, ਇਹ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਘਰ ਨੂੰ ਵੈਸੇ ਹੀ ਸਾਫ਼ ਸੁਥਰਾ ਰੱਖੀਏ ਅਸੀਂ। ਕਿਉਂਕਿ ਬੰਦਾ ਕਹਿੰਦਾ ਦੀਵਾਲੀ ਨੂੰ ਕਾਹਦੇ ਕਰੇ, ਲਕਸ਼ਮੀ ਆਣੀ। ਉਹ ਲਕਸ਼ਮੀ ਤਾਂ ਹਰ ਰੋਜ਼ ਹੀ ਆ ਰਹੀ ਹੈ। ਤੁਸੀਂ ਤਾਂ ਸੋਚਦੇ ਹੋਏ ਹੁਣ ਜਿਹੜੇ ਸੋਚਦੇ ਦੀਵਾਲੀ ਵਾਲੇ ਦਿਨ ਹੀ ਲਕਸ਼ਮੀ ਆਣੀ, ਉਹ ਗਰੀਬ ਹੀ ਰਹਿ ਜਾਂਦੇ, ਕਿਉਂਕਿ ਉਹਨਾਂ ਨੂੰ ਸਾਲ ਬਾਅਦ ਲਕਸ਼ਮੀ ਨੂੰ ਯਾਦ ਕੀਤਾ। ਜਿਹੜੇ ਕਹਿੰਦੇ ਰੋਜ਼ ਹੀ ਸਫਾਈ ਕਰਨੀ ਹੈ, ਕਿਉਂਕਿ ਸਾਡੇ ਘਰ ਰੱਬ ਦੀ ਰਹਿਮਤ ਰੋਜ਼ ਹੀ, ਖੁਸ਼ੀਆਂ ਰੋਜ਼ ਹੀ, ਬਰਕਤਾਂ ਰੋਜ਼ ਹੀ, ਧਨ ਦੌਲਤ ਰੋਜ਼ ਹੀ, ਤਾਂ ਘਰ ਵੀ ਰੋਜ਼ ਹੀ ਸਾਫ਼ ਕਰੋ। ਹਾਂ, ਜਿਹੜੇ ਚਾਹੁੰਦੇ ਆ, ਕਿਸੇ ਨੂੰ ਪੁੱਛੋ, ਹਾਂ ਵੀ ਤੂੰ ਕੀ ਚਾਹੁੰਦਾ, ਲਕਸ਼ਮੀ ਕਦੋਂ ਆਵੇ? ਸਾਲ ਬਾਅਦ ਆਵੇ? ਫਿਰ ਠੀਕ ਹੈ, ਤੂੰ ਦੀਵਾਲੀ ਨੂੰ ਕਰ। ਅਸੀਂ ਚਾਹੁੰਦੇ ਰੋਜ਼ ਆਵੇ, ਇਸ ਲਈ ਰੋਜ਼ ਹੀ ਕਰਨਾ ਹੈ, ਇਹ ਰੋਜ਼ ਹੀ ਸਾਫ਼ ਸੁਥਰਾ ਰੱਖਣਾ ਹੈ, ਕਿਉਂਕਿ ਰੋਜ਼ ਹੀ ਤਿਆਰੀ ਕਰਾਂਗੇ ਤਾਂ ਰਹਿਮਤ ਰੋਜ਼ ਹੀ। ਜਿਹਨੇ ਸੋਚ ਲਿਆ ਸਾਲ ਬਾਅਦ ਹੀ ਰਹਿਮਤ ਹੋਣੀ ਹੈ, ਫਿਰ ਉਹ ਤਿੰਨ ਸੌ ਚੌਂਹਠ ਦਿਨ ਖਾਲੀ ਰਹਿ ਜਾਂਦਾ ਹੈ। ਤਾਂ ਜਿਹੜਾ ਸੋਚਦਾ ਰੋਜ਼ ਰਹਿਮਤ ਹੋ ਰਹੀ ਹੈ, ਮੇਰੇ ਘਰ 'ਚ ਖੁਸ਼ੀਆਂ ਆ ਰਹੀਆਂ ਹੈ, ਮੇਰੇ ਘਰ 'ਚ ਬਰਕਤਾਂ ਆ ਰਹੀ ਹੈ, ਮੇਰੇ ਘਰ 'ਚ ਧਨ ਦੌਲਤ ਸੁੱਖ ਸਮਰਿੱਧੀ ਆ, ਮੇਰੇ ਘਰ 'ਚ ਅੱਛੀ ਸਿਹਤ ਤੰਦਰੁਸਤੀ ਆ, ਮੇਰੇ ਘਰ 'ਚ ਖੁਸ਼ੀਆਂ ਆ ਰਹੀਆਂ ਹੈ, ਜਿਹੜਾ ਸੋਚਦਾ ਉਹਦੇ ਘਰ ਰੋਜ਼ ਹੀ ਆਉਂਦੀਆਂ ਹੈ। ਸੋ ਆਪਣੀ ਸੋਚ ਇਦਾਂ ਹੀ ਰੱਖੀਏ ਕਿ ਰੋਜ਼ ਹੀ ਰਹਿਮਤਾਂ ਦੀ ਬਰਸਾਤ ਹੋਣੀ ਹੈ, ਇਸ ਲਈ ਰੋਜ਼ ਹੀ ਮੈਂ ਆਪਣਾ ਘਰ ਸਾਫ਼ ਰੱਖਣਾ ਹੈ। ਇਸ ਲਈ ਇਹੀ ਤਾਂ ਗੱਲ ਫਰੀਦ ਸਾਬਰੀ ਨੇ ਕਹੀ ਹੈ ਕਿ खुदा फकीरों की सोहबत और खुदा की इबादत से दिल लगाकर तो देखो, जिंदगी खूबसूरत बन जाएगी। जरा डर, चिंता, भरमों के जालों को। ਕਹਿੰਦੇ ਆ ਭਰਮਾਂ ਭੁਲੇਖਿਆਂ 'ਚ ਪਿਆ, ਭਰਮਾਂ 'ਚ, ਵਹਿਮਾਂ 'ਚ ਪਿਆ ਹੈ। ਉਹਨੇ ਟੂਣਾ ਕਰ ਦੇਣਾ ਹੈ, ਉਹਨਾਂ ਮੇਰਾ ਕੰਮ ਬੰਨ੍ਹ ਦੇਣਾ ਹੈ, ਉਹਨਾਂ ਮੈਨੂੰ ਨਜ਼ਰ ਲਾ ਦੇਣੀ ਹੈ। ਭਰਮ ਹੀ ਹੈ ਤੁਹਾਡੇ। ਜਿੱਥੇ ਰੱਬ ਦੀ ਰਹਿਮਤ ਹੋਵੇ, ਨਾ ਉੱਤੇ ਕੋਈ ਟੂਣਾ ਅਸਰ ਕਰਦਾ, ਨਾ ਹੀ ਕੋਈ ਨਜ਼ਰ ਉਹਨੂੰ ਲੱਗਦੀ ਹੈ, ਕਿਉਂਕਿ ਜਿੱਥੇ ਉਹਦੀ ਰਹਿਮਤ ਦੀ ਨਜ਼ਰ ਹੋਵੇ, ਉਹਨੂੰ ਦੁਨੀਆ ਨਜ਼ਰ ਕੀ ਲਾਣੀ ਹੈ? ਸੋਚ ਕੇ ਦੇਖੋ।
ਸਮਝਦੇ ਹੋ? ਉਹ ਸਾਨੂੰ ਤਾਂ ਕਈ ਵਾਰ ਹੈਰਾਨੀ ਜਿਹੀ ਹੋ ਜਾਂਦੀ, ਬੰਦਾ ਗੱਡੀਆਂ ਪਿੱਛੇ ਜੁੱਤੀਆਂ ਲਟਕਾਈ ਫਿਰਦਾ ਹੈ, ਜਿੱਦਾਂ ਜੁੱਤੀ ਨਾਲ ਦੀ ਗੱਡੀ ਬਚਾ ਲੈਣੀ ਹੁੰਦੀ ਹੈ। ਹਾਂ, ਰੱਬ ਦਾ ਨਾਮ ਲਿਖਾ ਕੋਈ ਗੱਡੀ ਦੇ ਉੱਪਰ, ਕੋਈ ਅੱਗੇ ਰੱਬ ਦਾ ਨਾਮ ਲਿਖਾ, ਤੂੰ ਮੇਰਾ ਰਾਖਾ ਸਭਨੀ ਥਾਈਂ ਲਿਖਾ ਲੈ, ਜਾਂ ਕੋਈ ਹੋਰ ਰੱਬ ਦਾ ਨਾਮ ਲਿਖਾ ਲੈ, ਕੋਈ ਅੱਛੀ ਗੱਲ ਲਿਖਾ ਲੈ, ਕੋਈ ਜੈ ਮਾਲਕਾਂ ਦੀ ਲਿਖਾ ਲੈ, ਕੋਈ ਅੱਛਾ ਸ਼ਬਦ ਲਿਖਾ ਲੈ, ਉਹ ਤਾਂ ਮੰਨੇਗਾ ਕਿ ਰੱਬ ਦਾ ਨਾਮ ਹੋਏਗਾ, ਉਹ ਰਕਸ਼ਾ ਕਰੇਗਾ। ਸਮਝਦੇ ਹੋ ਕਿ ਨਹੀਂ? ਤੇ ਜੇ ਟੁੱਟੀ ਜੁੱਤੀ ਨਹੀਂ ਤੇਰੀ ਗੱਡੀ ਦੀ ਰਕਸ਼ਾ ਕਰਨੀ, ਮੈਂ ਆਪਣੇ ਗਲ 'ਚ ਵੀ ਪਾ ਲਾ, ਤੇਰੀ ਰਕਸ਼ਾ ਉਹ ਵੀ ਕਰੇਗੀ ਨਾ। ਫਿਰ ਤਾਂ ਗਲ 'ਚ ਵੀ ਜੁੱਤੀ ਪਾ ਕੇ ਘੁੰਮ। ਭਾਈ ਜੁੱਤੀ ਕਿਉਂ ਗਲ 'ਚ ਪਾਈ ਹੈ? ਜਿਹੜਾ ਗੱਡੀ ਬਚਾ ਸਕਦੀ, ਮੈਨੂੰ ਵੀ ਬਚਾਏਗੀ ਉਹ। ਗਲ 'ਚ ਪਾਈ ਘੁੰਮਦੇ ਆ। ਉਹ ਭਾਈ ਇੱਕੋ ਹੀ ਕੰਮ ਕਰੋ, ਗੱਡੀਆਂ ਤੇ ਵੀ ਰੱਬ ਦਾ ਨਾਮ ਲਿਖਾਓ, ਆਪਣੇ ਮਾਲਕ ਦਾ ਨਾਮ, ਤਾਂ ਆਪਣੇ ਦਿਲ 'ਚ ਵੀ, ਜ਼ੁਬਾਨ ਤੇ ਵੀ, ਕਿਉਂਕਿ ਜਿਹੜਾ ਉਹਦਾ ਨਾਮ ਸਾਡੇ ਦਿਲੋਂ ਦਿਮਾਗ 'ਚ ਲਿਖਿਆ ਗਿਆ ਤਾਂ ਹਰ ਜਗ੍ਹਾ ਸਾਡੀ ਰੱਖਿਆ ਕਰੇਗਾ, ਕਿਉਂਕਿ ਤੂੰ ਮੇਰਾ ਰਾਖਾ, ਉਹ ਹਰ ਜਗ੍ਹਾ ਮੇਰਾ ਮਾਲਿਕ ਮੇਰੇ ਨਾਲ ਹੈ। ਫਿਰ ਟੈਨਸ਼ਨ ਕਾਹਦੀ, ਚਿੰਤਾ ਕਾਹਦੀ? ਪਰ ਬੰਦਾ ਭਰਮਾਂ ਜਿੱਦਾਂ ਪਿਆ, ਵਹਿਮਾਂ ਜਿੱਦਾਂ ਪਿਆ ਹੈ, ਕਿਉਂ ਚੀਜ਼ਾਂ ਬੰਦਾ ਕਰੇਗਾ? ਨਿੰਬੂ ਲਟਕਾਓ ਜੀ, ਮਿਰਚਾਂ ਲਟਕਾਓ ਜੀ, ਇਹ ਕੀ ਹੋਣਾ ਦੱਸੋ? ਕਮਾਲ ਦੀ ਗੱਲ ਹੈ। ਮਿਰਚਾਂ ਨਿੰਬੂ ਨੇ ਵਿਚਾਰੇ ਨੇ ਕੀ ਕਰ ਦੇਣਾ ਹੈ? ਜੋ ਕਰਨਾ ਉਹਦੀ ਰਹਿਮਤ ਨੇ ਕਰਨਾ ਹੈ, ਜੋ ਕਰਨਾ ਉਹਦੀ ਰਹਿਮਤ ਨੇ ਕਰਨਾ ਹੈ, ਉਹਦੀ ਕਿਰਪਾ ਨੇ ਕਰਨਾ ਹੈ। ਇਸ ਲਈ ਅਸੀਂ ਉਹਦੀ ਰਹਿਮਤ ਤੇ ਵਿਸ਼ਵਾਸ ਕਰੀਏ। ਇਸ ਲਈ ਇਹਨੂੰ ਕਹਿੰਦੇ ਕਿ ਆਪਣੇ ਜੀਵਨ 'ਚ ਨਾ ਭਰਮਾਂ ਦੇ ਜਾਲ ਹਟਾਓ। ਇਹ ਜਾਲੇ ਲੱਗੇ ਹੋਏ ਆ ਜਿਹਨਾਂ ਤੁਹਾਡੀ ਜ਼ਿੰਦਗੀ ਦੀ ਖੂਬਸੂਰਤੀ ਨੂੰ ਖਤਮ ਕੀਤਾ ਹੋਇਆ ਹੈ। ਐਵੇਂ ਵਹਿਮਾਂ 'ਚ ਪਏ ਹੋਏ ਆ, ਇਦਾਂ ਨਾ ਹੋ ਜਾਵੇ, ਉਦਾਂ ਨਾ ਹੋ ਜਾਵੇ। ਫਿਰ ਕਹਾਂਗੇ ਮਾੜਾ ਕਿਉਂ ਸੋਚਣਾ? ਉਹ ਜਦ ਹੋਈ ਮਾਲਿਕ ਦੇ ਗਏ ਆ ਤਾਂ ਅੱਛਾ ਸੋਚੋ, ਮੇਰਾ ਮਾਲਿਕ ਮੇਰੇ ਨਾਲ ਹੈ, ਜੋ ਹੋਏਗਾ ਅੱਛਾ ਹੀ ਹੋਏਗਾ, ਕਾਹਦੀ ਟੈਨਸ਼ਨ? ਇਹ ਭਰਮਾਂ ਨੂੰ ਛੱਡੀਏ, ਭੁਲੇਖਿਆਂ ਨੂੰ ਛੱਡੀਏ, ਡਰ ਨੂੰ ਛੱਡੀਏ, ਚਿੰਤਾ ਨੂੰ ਛੱਡੀਏ, ਕਿਉਂਕਿ ਡਰ, ਚਿੰਤਾ, ਭਰਮਾਂ ਦੇ ਜਾਲੇ ਹੀ ਸਾਡੀ ਜ਼ਿੰਦਗੀ ਦੀ ਖੂਬਸੂਰਤੀ ਨੂੰ ਖਤਮ ਕਰ ਰਹੇ ਹੈ। ਇਸ ਲਈ ਅਗਰ ਜ਼ਿੰਦਗੀ ਦੀ ਖੂਬਸੂਰਤੀ ਨੂੰ ਵਧਾਉਣਾ ਹੈ ਤਾਂ ਫਿਰ ਇਹਨਾਂ ਜਾਲਿਆਂ ਨੂੰ ਲਾਹ ਦਿਓ ਇੱਥੋਂ, ਇੱਦਾਂ ਜਾਲੇ ਲਾਹ ਦਿਓ ਮਾੜੇ ਜਿਹੇ ਨੂੰ, ਕਿਉਂਕਿ ਇੱਥੇ ਹੀ ਇਹ ਡਰ, ਡਰ ਦੇ ਜਾਲੇ। ਕਿੱਥੇ ਆ ਡਰ? ਕਿਤੇ ਬਾਹਰ ਨਹੀਂ ਹੈ ਡਰ ਸਾਡੀ। ਕੋਈ ਬੰਦਾ ਪੁੱਛੇ ਡਰ ਕਿੱਥੇ ਹੈ? ਬਾਹਰ ਨਹੀਂ ਮਿਲਣਾ ਡਰ ਤੁਹਾਡੀ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੰਦਾ, ਜਾਨੀ ਦੋ ਨੌਜਵਾਨ ਸਮੁੰਦਰ ਦੇ ਕੋਲ ਖੜੇ ਹੈ, ਇੱਕ ਨੂੰ ਤੈਰਨਾ ਆਂਦਾ, ਉਹ ਤੈਰਦਾ, ਤਾਂ ਦੂਜਾ ਤੈਰਨ ਤੋਂ। ਸਮੁੰਦਰ ਇੱਕੋ ਹੀ ਹੈ, ਪਰ ਇੱਕ ਚੁੱਭੀਆਂ ਮਾਰ ਕੇ ਹੱਸ ਰਿਹਾ, ਆਨੰਦ ਲੈ ਰਿਹਾ, ਮਜ਼ਾ ਲੈ ਰਿਹਾ, ਤਾਂ ਦੂਜਾ ਡਰ ਡਰ ਕੇ ਪਿੱਛੇ, ਨਹੀਂ ਮੈਂ ਡੁੱਬ ਜਾਣਾ, ਮੈਂ ਡੁੱਬ। ਹੁਣ ਡਰ ਕਿੱਥੇ ਹੈ? ਸਮੁੰਦਰ 'ਚ ਡਰ ਨਹੀਂ ਹੈ, ਡਰ ਤੇਰੀ। ਹੁਣ ਜਾਂ ਤਾਂ ਇਦਾਂ ਕਰਕੇ ਡਰ ਡਰ ਕੇ ਸਾਰੀ ਜ਼ਿੰਦਗੀ ਆਨੰਦ ਤੋਂ ਵਾਂਝਾ ਰਹਿ ਜਾ, ਤਾਂ ਜਾਂ ਫਿਰ ਕਿਸੇ ਮੁਰਸ਼ਦ ਦਾ ਹੱਥ ਫੜ ਕੇ ਤੈਰਨਾ ਸਿੱਖ ਲੈ, ਤਾਂ ਕਿ ਤੂੰ ਵੀ ਜੀਵਨ ਦਾ ਆਨੰਦ ਲੈ ਸਕੇ। ਸੋਚ ਕੇ ਦੇਖੋ ਜ਼ਰਾ, ਜਿਹੜਾ ਤੈਰਨਾ ਸਿੱਖ ਲਏਗਾ ਉਹ ਫਿਰ ਡਰਨਾ ਬੰਦ, ਆਨੰਦ ਲੈਣਾ। ਤਾਂ ਜੇ ਉਹਨਾਂ ਮੁਰਸ਼ਦ ਨੂੰ ਕੋਲੋਂ, ਗੁਰੂ ਕੋਲੋਂ ਤੈਰਨਾ ਹੀ ਨਾ ਸਿੱਖਿਆ, ਤਾਂ ਸਾਰੀ ਜ਼ਿੰਦਗੀ ਡਰ ਡਰ ਕੇ ਆਨੰਦ ਕਦੀ ਲੈ ਲੈ ਪਾਏਗਾ? ਜ਼ਰਾ ਸੋਚੋ, ਕਿਉਂਕਿ ਸਵੀਮਿੰਗ ਦਾ ਵੀ ਆਪਣਾ ਹੀ ਆਨੰਦ ਹੁੰਦਾ। ਜਿਹਨੂੰ ਕਹਿੰਦਾ ਸਵੀਮਿੰਗ ਕਰਨੀ ਆਉਂਦੀ ਹੈ ਨਾ, ਉਹ ਤਾਂ ਪੈਸੇ ਦੇ ਦੇ ਕੇ ਪੂਲਾਂ 'ਚ ਜਾਂਦੇ ਆ ਕਿ ਭਾਈ ਅਸੀਂ ਤੈਰਨਾ ਹੈ ਇੱਥੇ। ਸਮੁੰਦਰਾਂ 'ਚ ਜਾਂਦੇ ਆ, ਦੂਰ ਦੂਰ ਜਾ ਕੇ ਸਫ਼ਰ ਕਰਕੇ ਸਮੁੰਦਰਾਂ ਨਾਲ ਆਨੰਦ- ਆਨੰਦ ਲੈਂਦੇ ਆ, ਕਿਉਂਕਿ ਜਿਹੜੀ ਚੀਜ਼ ਬੰਦੇ ਨੂੰ ਆਨੰਦ ਆਉਂਦਾ ਨਾ। ਹੁਣ ਕਈ ਵਾਰ ਦੇਖਿਆ ਨਾ ਕਿ ਬੰਦਾ ਕਿਸੇ ਪਾਰਕ 'ਚ ਜਾਂਦਾ ਜਿੱਥੇ ਥੀਮ ਪਾਰਕ ਜਿਹਨੂੰ ਕਹਿੰਦੇ ਆ, ਬੜੇ ਬੜੇ ਰਾਈਡਾਂ ਲੱਗੀਆਂ ਹੁੰਦੀਆਂ ਹੈ, ਕਿੰਨੀਆਂ ਉੱਚੀਆਂ ਉੱਚੀਆਂ ਝੂਲੇ ਇਦਾਂ ਹੁੰਦੇ ਆ। ਹੁਣ ਲੋਕੀ ਪੈਸੇ ਖਰਚ ਕੇ ਲੰਬੀਆਂ ਲੰਬੀਆਂ ਲਾਈਨਾਂ, ਘੰਟਾ ਘੰਟਾ ਇੰਤਜ਼ਾਰ ਕਰਕੇ ਫਿਰ ਜਾ ਕੇ ਆਪਣੀ ਬਾਰੀ 'ਚ ਬਹਿੰਦੇ ਆ। ਕਾਹਦੇ ਵਾਸਤੇ? ਕਿਉਂਕਿ ਉਹਨੂੰ ਮਜ਼ਾ ਆਉਂਦਾ ਹੈ। ਤਾਂ ਜਿਹਨੂੰ ਡਰ ਲੱਗਦਾ ਉਹ ਉੱਥੇ ਬਾਹਰ, ਨਹੀਂ ਭਾਈ ਮੈਂ ਨਹੀਂ ਕਰਨਾ, ਤੁਸੀਂ ਜਾਓ।
ਸਮਝਣਾ ਜ਼ਰਾ। ਇਸ ਲਈ ਅਸੀਂ ਇਹੀ ਕਹਾਂਗੇ, ਜ਼ਿੰਦਗੀ 'ਚ ਬਹੁਤ ਆਨੰਦ ਹੈ, ਜ਼ਿੰਦਗੀ ਬਹੁਤ ਖੂਬਸੂਰਤ ਹੈ, ਪਰ ਦਰਅਸਲ ਇਨਸਾਨ ਨੇ ਆਪ ਹੀ ਡਰ, ਚਿੰਤਾ, ਵਹਿਮਾਂ, ਭਰਮਾਂ ਦੇ ਜਾਲੇ ਇਦਾਂ ਦੇ ਲਾਏ ਹੋਏ ਆ ਕਿ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਬਦਸੂਰਤ ਬਣਾਇਆ ਹੋਇਆ ਹੈ। ਅਗਰ ਅਸੀਂ ਮੁਰਸ਼ਿਦ ਦੇ ਨਾਲ ਜੁੜ ਜਾਈਏ, ਕਿਸੇ ਅੱਛੇ ਗੁਰੂ ਦੇ ਨਾਲ ਜੁੜ ਜਾਈਏ, ਤਾਂ ਜਿੱਦਾਂ ਦੱਸਿਆ ਕਿ ਗੁਰੂ ਸਾਡੇ ਅੰਦਰੋਂ ਵਹਿਮਾਂ ਭਰਮਾਂ ਦੇ ਜਾਲਿਆਂ ਨੂੰ ਸਾਫ਼ ਕਰਦਾ, ਤਾਂ ਸਾਡੀ ਇਹ ਜ਼ਿੰਦਗੀ ਖੂਬਸੂਰਤ ਹੁੰਦੀ ਚਲੀ ਜਾਂਦੀ ਹੈ। ਇਸ ਲਈ ਫਿਰ ਕਵਾਂਗੇ ਕਿ ਤੈਰਨ ਤੋਂ ਡਰੋ ਨਾ, ਪਾਣੀ ਤੋਂ ਡਰੋ ਨਾ, ਬਲਕਿ ਕਿਸੇ ਕ- ਗੁਰੂ ਕੋਲੋਂ ਯੁਕਤੀ ਲੈ ਕੇ ਤੈਰਨਾ ਸਿੱਖ ਲਈਏ। ਮੁਸ਼ਕਿਲਾਂ ਤੋਂ ਡਰੀਏ ਨਾ, ਦੁੱਖਾਂ ਤੋਂ ਡਰੀਏ ਨਾ, ਬਲਕਿ ਉਸ ਮਾਲਿਕ ਦਾ ਹੱਥ ਫੜ ਲਈਏ ਤਾਂ ਕਿ ਅਸੀਂ ਮੁਸ਼ਕਿਲਾਂ ਦੇ ਦਰਿਆ ਨੂੰ ਆਸਾਨੀ ਨਾਲ ਪਾਰ ਕਰ ਜਾਈਏ। ਸਮਝਦੇ ਹੋ? ਇਸ ਲਈ ਇਹ ਗੱਲ ਯਾਦ ਰੱਖਣਾ ਹਮੇਸ਼ਾ ਕਿ ਕਈ ਇਨਸਾਨ ਡਰ ਡਰ ਕੇ, ਚਿੰਤਿਤ ਹੋ ਹੋ ਕੇ ਆਪਣੀ ਜ਼ਿੰਦਗੀ ਨੂੰ ਨਸ਼ਟ ਕਰ ਦਿੰਦੇ ਹੈ, ਤਾਂ ਜਿਹੜੇ ਮਾਲਿਕ ਨਾਲ ਜੁੜ ਜਾਂਦੇ, ਵਿਸ਼ਵਾਸ ਕਰਦੇ, ਉਹ ਉਹ ਫਿਰ ਜ਼ਿੰਦਗੀ ਦਾ ਪੂਰਾ ਆਨੰਦ ਲੈਂਦੇ। ਇਸ ਲਈ ਹੁਣ ਤੁਸੀਂ ਦੇਖ ਲਓ, ਨਸ਼ਟ ਕਰਨਾ ਜਾਂ ਜ਼ਿੰਦਗੀ ਦਾ ਆਨੰਦ ਲੈਣਾ ਹੈ? ਜੇ ਆਨੰਦ ਲੈਣਾ ਤਾਂ ਫਿਰ ਫੜ ਲਓ ਮਾਲਿਕ ਦਾ ਹੱਥ, ਹੋ ਜਾਓ ਉਸ ਮਾਲਿਕ ਦੇ, ਕਿਉਂਕਿ जिंदगी की सारी मुश्किलें आसान हो गई, जिंदगी की सारी मुश्किलें आसान हो गई, मेरे मालिक की रहमत जब मुझ पर मेहरबान हो गई। वो मालिक सच्चा उस पर ही मेहरबान होता है, नेक नीयत नेक दिल जो इंसान होता है। ਕਹਿੰਦੇ ਮਾਲਕ ਦੀ ਰਹਿਮਤ ਵੀ ਜਦੋਂ ਮਿਹਰਬਾਨ ਹੁੰਦੀ ਹੈ ਨਾ, ਤਾਂ ਇਨਸਾਨ ਦੀ ਜ਼ਿੰਦਗੀ ਦੇ ਮੁਸ਼ਕਿਲਾਂ ਆਸਾਨ ਹੋ ਜਾਂਦੀ ਹੈ। ਜ਼ਿੰਦਗੀ ਕੀ ਸਾਰੀ ਮੁਸ਼ਕਿलें ਆਸਾਨ ਹੋ ਗਈ। ਕਦੋਂ? मेरे मालिक की रहमत जब मुझ पर मेहरबान हो गई। ਜਦੋਂ ਉਹਦੀ ਰਹਿਮਤ ਦੀ ਮਿਹਰ ਹੁੰਦੀ ਹੈ ਨਾ, ਤੇ ਇਨਸਾਨ ਦੀ ਜ਼ਿੰਦਗੀ ਦੇ ਮੁਸ਼ਕਿਲਾਂ ਆਸਾਨ ਹੁੰਦੀਆਂ। ਪਰ ਰੱਬ ਮਿਹਰ ਕਿੱਤੇ ਕਰਦਾ ਹੈ? ਹੁਣ ਬੰਦਾ ਕਹਿੰਦਾ ਮੁਸ਼ਕਿਲਾਂ ਸਾਰੇ ਜ਼ਿੰਦਗੀ 'ਚ ਆ, ਪਰ ਉੱਤੇ ਤਾਂ ਮਿਹਰ ਹੋਈ ਨਹੀਂ। ਤਾਂ ਕਹਿੰਦੇ ਮਿਹਰ ਲੈਣ ਵਾਸਤੇ ਵੀ ਸਾਡੀ ਨੀਅਤ ਨੇਕ ਹੋਣੀ ਚਾਹੀਦੀ ਹੈ। वो रब सच्चा भी उस पर मेहरबान होता है, नेक नीयत नेक दिल जो इंसान होता है। ਕਹਿੰਦੇ ਰੱਬ ਵੀ ਉੱਤੇ ਹੀ ਮਿਹਰਬਾਨ ਹੁੰਦਾ ਹੈ ਜਿਹੜਾ ਅ- ਨੇਕ ਦਿਲ, ਨੇਕ ਨੀਅਤ, ਕਿਉਂਕਿ ਨੀਅਤ 'ਚ ਵੀ ਨੇਕੀ ਹੋਣੀ ਚਾਹੀਦੀ ਕਿ ਸਾਡੀ ਨੀਅਤ ਕਿਸੇ ਵਾਸਤੇ ਖੋਟ ਨਹੀਂ ਹੋਣਾ ਚਾਹੀਦਾ। ਨਹੀਂ ਤਾਂ ਬੰਦਾ ਕਹੇ ਨਾ, ਬਾਹਰੋਂ ਤਾਂ ਹੱਸ ਕੇ ਬੋਲਦਾ ਤਾਂ ਅੰਦਰੋਂ ਕਹਿੰਦਾ ਰਵਾ ਹੀ ਕਰ ਦੇਣਾ ਤੇਰਾ, ਅੰਦਰੋਂ ਬਦਦੁਆਵਾਂ ਦਿੰਦਾ ਹੈ ਦੂਜਿਆਂ ਨੂੰ, ਅੰਦਰੋਂ ਦੂਜਿਆਂ ਨੂੰ ਜਾਨੀ ਇਦਾਂ ਦੀਆਂ ਮਾੜੀਆਂ ਸੋਚਾਂ, ਇਹਦਾ ਇਦਾਂ ਹੋ ਜਾਵੇ, ਇਹਦਾ ਇਦਾਂ ਹੋ ਜਾਵੇ, ਇਦਾਂ ਹੋ ਜਾਵੇ, ਇਹਦਾ ਕੰਮ ਹੀ ਨਾ ਕੋਈ ਬਣੇ। ਤਾਂ ਜੇ ਤੇਰੀ ਨੀਅਤ ਵਿੱਚ ਹੀ ਖੋਟ ਹੈ, ਤੂੰ ਦੂਜਿਆਂ ਬਾਰੇ ਬੁਰਾ ਸੋਚ ਰਿਹਾ, ਤਾਂ ਰੱਬ ਦੀ ਰਹਿਮਤ ਕਦੀ ਤੇਰੇ ਤੇ। ਇਹਨੇ ਕਹਿੰਦੇ ਨਾ ਕਿ ਸਾਡੇ ਅੰਦਰ ਤਾਂ ਸਰਬੱਤ ਦੇ ਭਲੇ ਦੀ ਕਾਮਨਾ ਹੋਣੀ ਚਾਹੀਦੀ ਕਿ ਪ੍ਰਮਾਤਮਾ ਸਭ ਦਾ ਭਲਾ ਕਰ, ਸਭ ਨੂੰ ਖੁਸ਼ੀਆਂ ਦੇ, ਸਭ ਨੂੰ ਤੰਦਰੁਸਤੀਆਂ ਦੇ, ਸਭ ਦੇ ਵਿਗੜੇ ਕੰਮ ਬਣਾ ਦੇ ਮੇਰੇ ਮਾਲਿਕ, ਸਭ ਨੂੰ ਤਰੱਕੀਆਂ ਦੇ, ਸਭ ਦੇ ਕੰਮਾਂ ਕਾਰਾਂ 'ਚ ਬਰਕਤਾਂ ਪਾ। ਜਿਨ੍ਹਾਂ ਦੇ ਬੱਚੇ ਇੰਟਰਵਿਊ ਦੇਣ ਗਏ, ਉਹਨਾਂ ਨੂੰ ਪਾਸ ਕਰ ਤਾਂ ਕਿ ਉਹਨਾਂ ਨੂੰ ਕਾਮਯਾਬੀ ਮਿਲੇ। ਜਿਹਨਾਂ ਦੇ ਬੱਚੇ ਜਾਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਹਸਪੀਟਲਾਂ ਵਿੱਚ ਬਿਮਾਰ ਹਨ, ਉਹਨਾਂ ਨੂੰ ਤੰਦਰੁਸਤੀ ਦੇ ਤਾਂ ਕਿ ਤੰਦਰੁਸਤ ਹੋ ਕੇ ਉਹ ਘਰ ਨੂੰ ਵਾਪਸ ਆਣ। ਜਿਹੜੇ ਕੰਮਕਾਰ ਕਰਨ ਵਾਲੇ, ਉਹਨਾਂ ਕੰਮਾਂ ਕਾਰਾਂ 'ਚ ਬਰਕਤਾਂ ਦੇ। ਜਿਹੜੇ ਘਰਾਂ 'ਚ ਰਹਿਣ ਵਾਲੇ, ਉਹਨਾਂ ਘਰਾਂ 'ਚ ਖੁਸ਼ੀਆਂ ਦੇ। ਜਾਣੀ ਸਭ ਦੇ ਵਾਸਤੇ ਮੰਗੋ ਤਾਂ ਤੁਹਾਨੂੰ ਰੱਬ ਜ਼ਿਆਦਾ ਦੇਵੇਗਾ।
ਸੋ ਤੁਹਾਡੀ ਨੀਅਤ ਵਿੱਚ ਸਭ ਦੇ ਵਾਸਤੇ ਅੱਛੀ ਸੋਚ ਹੋਣੀ ਚਾਹੀਦੀ ਹੈ, ਪਿਆਰ ਹੋਣਾ ਚਾਹੀਦਾ ਹੈ, ਕਿਉਂਕਿ ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ। ਉਹ ਜਦੋਂ ਹੋਵੇ ਉਹਦੀ ਰਹਿਮਤ ਬੁੱਲਿਆ, ਪਾਣੀ ਉੱਚਿਆਂ ਵੱਲ ਵੀ ਵਗਦੇ ਨੇ। ਸੋ ਬੁੱਲੇ ਸ਼ਾਹ ਕਹਿੰਦੇ, ਨੀਤ ਜਿੱਦਾਂ ਹੀ ਤੇਰੀ ਹੋਣੀ, ਤੈਨੂੰ ਮੁਰਾਦ ਵੀ। ਬੁਰੀ ਨੀਅਤ ਨੂੰ ਬੁਰੀ ਮੁਰਾਦ ਤਾਂ ਅੱਛੀ ਨੀਅਤ ਨੂੰ। ਤੋ ਆਪਣੀ ਨੀਅਤ ਨੂੰ ਅੱਛਾ ਰੱਖੀਏ। ਇਸ ਲਈ ਰੱਬ ਸੱਚਾ ਵੀ ਉਸ ਪਰ ਮਿਹਰਬਾਨ ਹੋਤਾ ਹੈ। ਨੇਕ ਨੀਅਤ ਨੇਕ ਦਿਲ ਜੋ। ਇਸ ਲਈ ਆਪਣੀ ਨੀਅਤ ਨੂੰ ਨੇਕ ਰੱਖੋ ਔਰ ਨੇਕ ਦਿਲ ਬਣੋ ਕਿ ਦਿਲ ਵਿੱਚ ਕਿਸੇ ਵਾਸਤੇ ਕੋਈ ਨਫ਼ਰਤ ਨਹੀਂ, ਕੋਈ ਬੈਰ ਨਹੀਂ, ਕੋਈ ਵਿਰੋਧਤਾ ਨਹੀਂ, ਕੋਈ ਤੇਰ ਮੇਰ ਨਹੀਂ, ਬਸ ਸਭ ਕੁਝ ਤੇਰਾ ਹੀ ਹੈ। ਮੇਰਾ ਮੁਝ ਮੇਂ ਕਿਛ ਨਹੀਂ, ਜੋ ਕੁਛ ਹੈ ਰੱਬਾ ਤੇਰਾ ਹੀ ਹੈ ਸਭ ਕੁਝ। ਇਹ ਵੀ ਤੇਰਾ, ਉਹ ਵੀ ਤੇਰਾ। ਸੋ ਸਭ ਨੂੰ ਖੁਸ਼ੀਆਂ ਦੇ, ਸਭ ਨੂੰ ਤੰਦਰੁਸਤੀ ਦੇ। ਮੇਰਾ ਕਰਮ ਹੈ ਨੇਕੀ ਕਰਨਾ, ਅਗਰ ਕੋਈ ਦੂਜਾ ਸਮਝੇ ਤਾਂ ਵੀ ਠੀਕ, ਨਹੀਂ ਸਮਝੇ, ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਕਹੇ ਜੀ ਮੈਂ ਤਾਂ ਪਿਆਰ ਨਾਲ ਬੋਲਦਾ, ਅਗਲਾ ਮੈਨੂੰ ਗਾਲੀ ਦਿੰਦਾ। ਭਾਈ ਉਹਦਾ ਕਰਮ ਹੈ, ਤੂੰ ਆਪਣਾ ਕਰਮ ਜਾਰੀ ਰੱਖ। ਸਮਝਦੇ ਹੋ ਕਿ ਨਹੀਂ? ਤੇਰਾ ਕੰਮ ਹੈ ਨੇਕੀ ਕਰਨਾ, ਤੂੰ ਨੇਕੀ ਕਰ। ਉਹਦਾ ਕੰਮ ਹੈ ਬਦੀ ਕਰਨਾ, ਕਰੀ ਜਾਵੇ, ਕਿਉਂਕਿ ਉਹਦੀ ਕਰਨੀ ਉਹਦੇ ਅੱਗੇ। ਕਹਿੰਦੇ ਨੇ ਉੱਥੇ ਅਮਲਾਂ ਦੇ ਹੋਣੇ ਨੇ, ਹਰੇਕ ਨੂੰ ਆਪਣੇ ਅਮਲ ਦਾ ਫਲ ਮਿਲਣਾ ਹੈ। ਇਸ ਲਈ ਕਿਸੇ ਦਾ ਬੁਰਾ ਦੇਖ ਕੇ ਮੈਂ ਵੀ ਬੁਰਾ ਬਣ ਜਾਵਾਂ ਤਾਂ ਫਿਰ ਹੁਣ ਬੰਦਾ ਕਹੇ ਉਹਨੇ ਕਤਲ ਕੀਤਾ ਤਾਂ ਮੈਂ ਵੀ ਕਤਲ ਕਰ ਦੇਵਾਂ, ਤਾਂ ਉਹਨਾਂ ਦਾ ਫਾਂਸੀ ਚੜ੍ਹਨਾ, ਤੂੰ ਵੀ ਚੜ੍ਹ ਜਾ ਫਿਰ। ਉਹਨੇ ਸਿਰ ਪਾੜਿਆ, ਮੈਂ ਵੀ ਪਾੜਨਾ, ਉਹ ਤੇ ਪਰਚਾ ਹੋਣਾ ਤੇਰੇ ਤੇ ਵੀ ਹੋ ਜਾਣਾ, ਫਿਰ ਫਾਇਦਾ ਕੀ ਹੈ ਨਾ? ਅਗਰ ਇੱਕ ਬੁਰਾ ਕਰ ਰਿਹਾ ਹੈ ਤਾਂ ਸਾਨੂੰ ਚਾਹੀਦਾ ਕੋਸ਼ਿਸ਼ ਕਰੀਏ ਅੱਛਾ ਬਣੀਏ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦੇ ਬੁਰਿਆਂ ਤੋਂ ਦੂਰ ਹੀ ਰਹੋ। ਜਿੱਥੇ ਲੱਗੇ ਕੋਈ ਇਦਾਂ ਦੀ ਆ, ਉੱਥੋਂ ਆਰਾਮ ਨਾਲ ਚੁੱਪਚਾਪ ਚਲੇ ਜਾਓ। ਉਹ 'ਚ ਕੋਈ ਇੱਜ਼ਤ ਘਟਦੀ ਨਹੀਂ ਹੈ, ਸ਼ਾਨ ਘਟਦੀ ਨਹੀਂ ਹੈ, ਬਲਕਿ ਸਮਝਦਾਰ ਇਨਸਾਨ ਉਹੀ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਕਿ ਜਿਹੜਾ ਕਹਿੰਦਾ ਆਰਾਮ ਨਾਲ ਹੀ ਚਲੇ ਜਾਈਏ। ਸ਼੍ਰੀ ਕ੍ਰਿਸ਼ਨ ਨੇ ਬੜੀ ਕੋਸ਼ਿਸ਼ ਕੀਤੀ ਯੁੱਧ ਨੂੰ ਟਾਲਣ ਦੀ, ਪਰ ਲਾਸਟ ਵਿੱਚ ਹਾਂ ਜਦੋਂ ਪਾਣੀ ਸਿਰ ਤੋਂ ਉੱਪਰ ਹੋ ਜਾਵੇ ਤਾਂ ਫਿਰ ਆਪਣੇ ਹੱਕ ਦੀ ਖਾਤਰ ਫਿਰ ਕੇਸ ਤਾਂ ਲੜਨੇ ਪੈਂਦੇ ਹੀ ਹੈ, ਫਿਰ ਉਹ ਗੱਲ ਅਲੱਗ ਹੈ। ਪਰ ਉਦਾਂ ਨਾ ਆਪਣੇ ਮਨ 'ਚ ਕਿਸੇ ਵਾਸਤੇ ਕੋਈ ਬੈਰ ਵਿਰੋਧਤਾ ਰੱਖੋ, ਕਿਸੇ ਨਾਲ ਕ੍ਰੋਧ ਨਾ ਕਰੋ, ਨਫ਼ਰਤ ਨਾ ਕਰੋ, ਬੁਰਾ ਬੋਲ ਨਾ ਬੋਲੋ, ਬਲਕਿ ਰੱਬ ਕੋਲੋਂ ਸਭ ਦਾ ਭਲਾ ਮੰਗੋ, ਸਭ ਦੇ ਵਾਸਤੇ ਖੈਰ ਮੰਗੋ।